ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਅੱਜ ਆਪਾਂ ਪਹੁੰਚੇ ਹਾਂ ਰਾਜਸਥਾਨ ਦੇ ਹਨੂਮਾਨਗੜ੍ਹ ਡਿਸਟ੍ਰਿਕਟ 'ਚ, ਜਿੱਥੇ ਕਿ ਪਿੰਡ Bashir ਦੇ ਇੱਕ Farmer Rajwinder Singh, ਉਹਨਾਂ ਦੇ ਖੇਤ ਦੇ ਵਿੱਚ ਆਏ ਹੋਏ ਆ, ਜਿਨ੍ਹਾਂ ਦੇ ਨਾਲ ਕੁਝ ਹੋਰ Farmer ਵੀ ਹੈ ਜਿਨ੍ਹਾਂ ਨੇ ਮਲਚਿੰਗ ਵਾਲੀ ਕਣਕ ਲਾਈ ਆ। ਤੁਸੀਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਦੇਖੀਆਂ ਹੋਣਗੀਆਂ, ਹੈਲਪ ਵੀ ਤੁਹਾਡੀ ਕਰਦੀਆਂ, ਪਰ ਜਦੋਂ ਤਜਰਬਾ ਅੱਖਾਂ ਨਾਲ ਦੇਖਿਆ ਜਾਂਦਾ ਤੇ ਨਿਖਰਿਆ ਹੋਇਆ ਦੇਖਿਆ ਜਾਂਦਾ ਤੇ ਉਹ ਤਜਰਬੇ ਦੇ ਦੂਰੀ ਤੀਰੀ ਵਾਰ ਕੰਮ ਹੋਇਆ ਹੁੰਦਾ, ਤਾਂ ਉਹਦੇ ਵਿੱਚ ਆਪਾਂ ਨੂੰ ਸਫਲਤਾ ਜ਼ਿਆਦਾ ਮਿਲਦੀ ਆ, ਹੌਸਲਾ ਜ਼ਿਆਦਾ ਵੱਧਦਾ। ਉਸੇ ਹੀ ਤਰੀਕੇ ਦੀ ਇਹ ਵੀਡੀਓ ਆ, ਜਿੱਥੇ ਕਿ ਇਸ ਵਾਰ ਵੀਰਾਂ ਨੇ ਨਹੀਂ ਲਾਈ ਜਾਂ ਨੇੜੇ ਦੇ ਹੈਗੇ ਆ, ਜਾਂ ਵੀਡੀਓ ਦੇਖ ਕੇ ਵੀ ਉਹਨਾਂ ਨੂੰ ਹੌਸਲਾ ਮਿਲੂਗਾ ਤੇ ਫਸਲ ਵੀ ਦੇਖਣ ਨੂੰ ਮਿਲੂਗੀ, ਜਿਹਦੇ ਵਿੱਚ ਕਿ ਕਿੰਨਾ ਬੀਜ ਪਾਇਆ, ਕਦੋਂ ਬਿਜਾਈ ਹੋਈ ਆ, ਕਿਉਂਕਿ ਇਹ ਫਸਲ ਕਾਫੀ ਏਰੀਏ ਦੇ ਵਿੱਚ ਬਿਜਾਈ ਹੋਈ ਆ, ਪਰ ਕੁਝ ਖਰਾ ਕਿਸਾਨਾਂ ਦੀ ਜ਼ਿਆਦਾ ਪਾਣੀ ਲੱਗਣ ਕਰਕੇ ਖਰਾਬ ਵੀ ਹੋਈ ਆ। ਇਸ ਕਣਕ ਦੇ ਨਾਲ ਸੰਬੰਧਿਤ ਜਿੰਨਾ ਵੀ ਡਾਟਾ ਇਸ ਵਾਰ ਦਾ ਹੈਗਾ, ਉਹ ਅਪ੍ਰੈਲ ਦੇ ਵਿੱਚ ਵਾਢੀ ਤੋਂ ਬਾਅਦ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ, ਜਿਨ੍ਹਾਂ ਕਿਸਾਨਾਂ ਦੀਆਂ ਆਪਾਂ ਵੀਡੀਓ ਪਾ ਰਹੇ ਹਾਂ। ਪਰ ਇਸ ਵਾਰ ਜਿਹੜੀ ਕਣਕ ਹੁਣ ਹੈਗੀ ਆ ਵੀਹ ਪੱਚੀ ਦਿਨਾਂ ਦੀ ਹੋਈ ਆ, ਇਹਨੂੰ ਆਪਾਂ ਕਿਸਾਨ ਵੀਰ ਤੋਂ ਪੁੱਛਦੇ ਆ ਵੀ ਕਿਸ ਤਰ੍ਹਾਂ ਇਹਨਾਂ ਨੇ ਬੀਜ ਪਾਇਆ, ਕਿਸ ਤਰ੍ਹਾਂ ਸਾਰਾ ਮੈਨੇਜਮੈਂਟ ਕਰਕੇ ਕਣਕ ਜਿਹੜੀ ਵਧੀਆ ਉੱਗਰੀ ਹੋਈ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਤੁਸੀਂ ਜਿਹੜੀ ਇਹ ਕਣਕ ਲਾਈ ਹੈ, ਵੈਰਾਈਟੀ ਕਿਹੜੀ ਆ?
ਇਹ ਇੱਕ ਸੌ ਸਤਾਸੀ ਵੈਰਾਈਟੀ ਹੈ ਜੀ, D B W ਇੱਕ ਸੌ ਸਤਾਸੀ।
ਇੱਕ ਸੌ D B W ਸਤਾਸੀ। ਤੇ ਬੀਜ ਕਿੰਨਾ ਲਾਇਆ ਹੋਇਆ ਜੀ?
ਤੀਹ ਕਿੱਲੋ ਵਿੱਘੇ ਦਾ ਜੀ, ਪੰਜ ਕਨਾਲਾਂ ਦਾ।
ਪੰਜ ਕਨਾਲਾਂ ਦੇ ਵਿੱਚ।
ਹਾਂਜੀ,
ਕਿਸਾਨ ਭਰਾਵੋ, ਇਹ ਇੱਥੇ ਜ਼ਿਆਦਾ ਵਿੱਘਾ ਚੱਲਦਾ, ਆਪਣੇ ਪੰਜਾਬ ਦੇ ਵਿੱਚ ਕੀਲਾ ਚੱਲਦਾ, ਹਰਿਆਣੇ ਪਟਿਆਲੇ ਦੇ ਵਿੱਚ ਵੀ ਵਿੱਘੇ ਚੱਲਦੇ ਆ, ਪਰ ਉਹਨਾਂ ਦਾ ਸਾਈਜ਼ ਵੱਖਰਾ ਹੁੰਦਾ। ਇੱਥੇ ਪੰਜ ਕਨਾਲਾਂ ਵਾਲਾ ਵਿੱਘਾ ਚੱਲਦਾ ਤੇ ਉਹਦੇ ਵਿੱਚ ਤੀਹ ਕਿੱਲੋ ਬੀਜ ਪਾਇਆ ਹੋਇਆ ਤੇ ਨਾਲ ਡੀ ਏ ਪੀ ਕਿੰਨੀ ਪਾਈ ਹੈ ਜੀ?
ਅੱਧਾ ਗੱਟਾ ਡੀ ਏ ਪੀ ਪੱਚੀ ਕਿੱਲੋ।
ਅੱਧਾ ਗੱਟਾ ਡੀ ਏ ਪੀ ਪਾਈ ਹੈ। ਜਿਹੜਾ ਪਿਛਲੀ ਵਾਰ ਤੁਹਾਡਾ ਤਜਰਬਾ ਸੀਗਾ ਜੀ, ਉਹ ਜ਼ਰੂਰ ਦੱਸਿਓ ਜੀ, ਉਹਦਾ ਕਿਵੇਂ ਰਿਹਾ
ਪਿਛਲੀ ਵਾਰ ਤੀਹ ਛਿਆਸੀ ਕਣਕ ਸੀ ਆਪਣੀ, ਸੇਮ ਹੀ ਸੀ, ਤੀਹ ਕਿੱਲੋ ਬੀ ਪਾਇਆ ਸੀ, ਅੱਧਾ ਗੱਟਾ ਡੀ ਏ ਪੀ ਪਾਈ ਸੀ ਅਤੇ ਤਿੰਨ ਵਾਰੀਆਂ 'ਚ ਲਗਭਗ ਪੰਜਾਹ ਕਿੱਲੋ ਯੂਰੀਆ ਪਾਈ ਸੀ ਆਪਾਂ ਉਹਦੇ ਵਿੱਚ, ਅਤੇ ਉਹ ਬਹੁਤ ਵਧੀਆ ਝੜੀ, ਸਤਾਰਾਂ ਕੁਇੰਟਲ ਵਿੱਘੇ ਦੀ ਝੜੀ ਸੀ।
ਜੀ? ਠੀਕ ਹੈ ਜੀ। ਵਿੱਘੇ ਦੇ ਵਿੱਚ ਤੁਹਾਡੇ ਆਮ ਐਵਰੇਜ ਝਾੜ ਕੀ ਆਉਂਦਾ ਜਿਹੜੀਆਂ ਗੇਤੀਆਂ ਵਜਾਂਦਾ ਹੋ ਜਾਂਦੀਆਂ?
ਹਾਂਜੀ, ਐਵਰੇਜ ਗੇਤੀਆਂ ਵਜਾਨਾਂ ਦਾ ਲਗਭਗ ਬਾਰਾਂ ਤੇਰਾਂ ਚੌਦਾਂ ਕੁਇੰਟਲ ਇੰਨਾ ਰਹਿੰਦਾ ਜੀ।
ਇੰਨਾ ਕੁ ਰਹਿੰਦਾ। ਮਤਲਬ ਇਹਦੇ ਵਿੱਚ ਤੁਹਾਡਾ ਖਰਚਾ ਤਾਂ ਘਟਿਆ ਹੀ ਘਟਿਆ ਤੇ ਝਾੜ ਵੀ ਪਲੱਸ ਰਿਹਾ।
ਹਾਂਜੀ,
ਤੇ ਇਸ ਵਾਰ ਕਿੰਨੇ ਏਰੀਏ 'ਚ ਲਾਤਾ?
ਇਸ ਵਾਰੀ ਚਾਰ ਵਿੱਘੇ ਸੀਗਾ ਜੀ ਆਪਣੇ ਝੋਨਾ, ਚਾਰ ਵਿੱਘਿਆਂ 'ਚ ਲਾਤਾ।
ਠੀਕ। ਝੋਨਾ ਇਹ ਪਰਾਲੀ ਕਿਹੜੇ ਝੋਨੇ ਦੀ ਆ?
ਪੰਦਰਾਂ ਸੌ ਨੌ ਵੈਰਾਈਟੀ।
ਪੰਦਰਾਂ ਸੌ ਨੌ ਵੈਰਾਈਟੀ ਦੀ ਆ, ਜਿਹਦੀ ਆਮ ਆਪਾਂ ਦੇਖੀਏ ਵੀ ਪਰਾਲੀ ਘੱਟ ਹੁੰਦੀ ਆ, ਪਰ ਘੱਟ ਪਰਾਲੀ ਨਹੀਂ, ਇੱਥੇ ਪਰਾਲੀ ਵੀ ਵਧੀਆ ਤੇ ਜਿਹੜੀ ਕਣਕ ਆ ਉਹ ਉਗਰੀ ਵੀ ਜ਼ਿਆਦਾ ਹੋਈ ਆ। ਤੁਸੀਂ ਕਹਿ ਰਹੇ ਸੀ ਵੀ ਦੋ ਪਾਣੀ ਲਾਤੇ ਜੀ, ਉਹਦਾ ਕੀ ਚੱਕਰ ਬਣਿਆ?
ਆਪਣੇ ਇੱਥੇ ਪਾਣੀ ਘੱਟ ਖੜਦਾ ਜੀ, ਤਾਂ ਕਰਕੇ ਕੁਛ ਦਾਣੇ ਰਹਿ ਗਏ ਸੀ।
ਤੇ ਨਵੇਂ ਵਾਹਣ ਆ ਜੀ ਇਹ?
ਹਾਂਜੀ, ਅਤੇ ਪਹਿਲੀ ਵਾਰੀ ਝੋਨਾ ਲੱਗਿਆ ਅਤੇ ਕੁਛ ਦਾਣੇ ਰਹਿ ਗਏ ਸੀ ਜਿਹੜੇ ਉਹ ਨਹੀਂ ਉੱਗੇ ਸੀ, ਅਤੇ ਫਿਰ ਅਸੀਂ ਦੁਬਾਰਾ ਪਾਣੀ ਲਾ ਤਾ ਵੀ ਉਹ ਵੀ ਉੱਗ ਜਾਣ।
ਹਾਂ, ਠੀਕ ਆ, ਠੀਕ ਹੈ ਜੀ। ਤੇ ਤੁਹਾਡੇ ਨਾਲ ਜਿਹੜੇ ਬਾਕੀ ਵੀਰ ਖੜੇ ਹੋਏ ਆ, ਇਹਨਾਂ ਨੇ ਵੀ ਲਾਈ ਹੋਈ ਆ, ਤੇ ਕਿਵੇਂ ਰਿਹਾ ਵੀਰ ਤਜਰਬਾ ਤੁਹਾਡਾ?
ਇਹਨਾਂ ਨੇ ਵੀ ਲਾਈ ਹੋਈ ਹੈ ਜੀ।
ਆਪਣੇ ਤਾਂ ਬਾਈ ਜੀ ਉੱਗਣੀ ਹੈ ਹਜੇ।
ਠੀਕ ਹੈ, ਦੋ ਵਿੱਘੇ ਲਾਏ, ਇਹਨਾਂ ਨੂੰ ਦੇਖ ਕੇ ਲਾਏ ਆ?
ਨਹੀਂ, ਅਸੀਂ ਪਿਛਲੇ ਸਾਲ ਤੋਂ ਇਕੱਠੇ ਹੀ ਲਾਈ ਜਾਂਦੇ ਹਾਂ।
ਠੀਕ ਹੈ,
ਅਸੀਂ ਦੋਨਾਂ ਨੇ ਲਾਈ ਸੀ ਪਿਛਲੇ ਸਾਲ।
ਪਿਛਲੇ ਸਾਲ ਪਿੰਡ 'ਚ ਪਹਿਲੀ ਵਾਰ ਅਸੀਂ ਦੋਨਾਂ ਨੇ ਲਾਈ।
ਮਤਲਬ ਪਿਛਲੇ ਵਾਰ ਤੁਹਾਨੂੰ ਜਿਹੜਾ ਰਿਜ਼ਲਟ ਮਿਲਿਆ ਉਹਦੇ ਬੇਸ ਦੀ ਇਸ ਵਾਰ ਵਧਾ ਲਿਆ, ਇਸ ਵਾਰ ਹੋਰ ਲਾ ਲਿਆ।
ਹਾਂਜੀ ਹਾਂਜੀ ਹਾਂਜੀ, ਉਸੇ ਬੇਸ ਤੇ ਜੀ।
ਠੀਕ ਹੈ ਜੀ। ਕਿਹੜੀ ਵੈਰਾਈਟੀ ਲਾਈ ਹੋਈ ਹੈ ਜੀ?
ਐਤਕੀ ਤੀਹ ਛਿਆਸੀ ਜੀ।
ਠੀਕ ਹੈ ਜੀ। ਤੁਹਾਡੇ ਪਿੰਡ 'ਚ, ਮਤਲਬ ਤੁਹਾਡੇ ਏਰੀਏ 'ਚ ਕਿੰਨੀ ਕੁ ਕਣਕ ਬਿਜਾਈ ਹੋਈ ਹੈ ਇਸ ਤਰੀਕੇ ਨਾਲ?
ਆਪਣੇ ਪਿੰਡ 'ਚ ਪੱਚੀ ਵਿੱਘੇ ਹੋਈ ਹੈ ਜੀ, ਵੀ ਜਿੰਨੇ ਮੈਨੂੰ ਨੌਲੇਜ ਹੈ ਵੀ ਮੈਥੋਂ ਪੁੱਛ ਕੇ ਹੋਈ ਹੈ, ਬਾਕੀ ਹੋਰ ਕਿਸੇ ਨੇ ਕੀਤੀ ਹੋਵੇ ਤਾਂ ਪਤਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿਸਾਨ ਭਰਾਵੋ, ਜਿਹੜੇ ਵੀਰ ਇਹਨਾਂ ਦੇ ਏਰੀਏ ਦੇ ਨੇੜੇ ਆ, ਭਾਵੇਂ ਉਹ ਐਲਨਾਬਾਦ ਏਰੀਏ ਦੇ, ਡੱਬਵਾਲੀ ਸੰਗਰੀ ਏਰੀਆ ਜਾਂ ਹਨੂਮਾਨਗੜ੍ਹ ਏਰੀਆ, ਜਾਂ ਜਿਹੜੇ ਵੀ ਵੀਰ ਇਹਨਾਂ ਦੀ ਕਣਕ ਦੇਖਣਾ ਚਾਹੁੰਦੇ ਆ, ਤੁਸੀਂ ਪਿੰਡ Bashir ਸੰਗਰੀਆ ਤੋਂ ਟਿੱਬੀ ਰੋਡ ਦੇ ਉੱਪਰ ਇਹ ਪਿੰਡ ਆ ਤੇ ਇਸ ਵੀਰ ਦੀ ਤੁਸੀਂ ਕਣਕ ਦੇਖ ਸਕਦੇ ਹੋ। ਲਗਭਗ ਵੀਹ ਅਪ੍ਰੈਲ ਤੇ ਕਿੱਥੇ ਵਾਢੀ ਹੋਊਗੀ ਤੇ ਵਾਢੀ ਤੋਂ ਬਾਅਦ ਵੀ ਤੁਹਾਡੇ ਨਾਲ ਜਿਹੜਾ ਡਾਟਾ ਉਹ ਸਾਂਝਾ ਕੀਤਾ ਜਾਊਗਾ, ਕਿਉਂਕਿ ਝਾੜ ਮੇਨ ਪਹਿਲੂ ਬਣਿਆ ਹੋਇਆ ਸਾਰੇ ਫਾਰਮਰ ਦਾ ਤੇ ਖਰਚਾ ਉਸ ਤੋਂ ਵੀ ਵੱਡਾ ਪਹਿਲੂ ਬਣਿਆ ਹੋਇਆ। ਆਮ ਰਵਾਇਤੀ ਤਰੀਕੇ ਜਿੰਨਾ ਬੀਜ ਖਾਦ ਪੈਂਦਾ, ਉਹਦੇ ਨਾਲ ਜਿਹੜਾ ਵੀ ਤਰੀਕਾ ਲਾਵਾਂਗੇ ਉਹਦੇ ਨਾਲ ਹੀ ਆਪਣਾ ਖਰਚਾ ਵਧਣਾ, ਬੀਜ ਖਾਦ ਓਨਾ ਹੀ ਚੱਲਣਾ ਸਾਰੇ ਤਰੀਕਿਆਂ ਦੇ ਵਿੱਚ, ਕੁਝ ਤਰੀਕਿਆਂ ਦੇ ਵਿੱਚ ਵੱਧ ਵੀ ਹੋ ਸਕਦਾ, ਪਰ ਮੈਨੂੰ ਲੱਗਦਾ ਸਭ ਤੋਂ ਘੱਟ ਤਰੀਕੇ ਨਾਲ ਇਸੇ ਤਰੀਕੇ ਦੇ ਨਾਲ ਹੀ ਕਣਕ ਬੀਜੀ ਜਾ ਸਕਦੀ ਹੈ। ਤੇ ਰਿਜ਼ਲਟ ਉੱਗਰਨ ਤੋਂ ਬਾਅਦ ਤੁਹਾਨੂੰ ਦਿਖਾਤਾ, ਵੱਢਣ ਤੋਂ ਬਾਅਦ ਜਿਹੜਾ ਝਾੜ ਦੇ ਰੂਪ ਵਿੱਚ ਰਿਜ਼ਲਟ ਮਿਲਣਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਬ੍ਰਦਰ, ਤੁਸੀਂ ਸਮਾਂ ਕੱਢਿਆ, ਆਪਣਾ ਖੇਤ ਦਿਖਾਇਆ ਤੇ ਕਣਕ ਬਾਰੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।